ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸਪੈਸ਼ਲ ਰੈਸਪੀ ਲੈ ਕੇ ਆਈ ਹਾਂ ਨਮਕੀਨ ਚਾਵਲ ਦੀ, ਜਿਹੜੇ ਆਪਾਂ ਬਹੁਤ ਜ਼ਿਆਦਾ ਸਬਜ਼ੀਆਂ ਪਾ ਕੇ ਬਣਾਵਾਂਗੇ। ਇਹ ਚਾਵਲ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ ਔਰ ਹੈਲਦੀ ਵੀ ਬਹੁਤ ਜ਼ਿਆਦਾ ਹੁੰਦੇ ਆ, ਕਿਉਂਕਿ ਇਹਦੇ ਵਿੱਚ ਆਪਾਂ ਬਹੁਤ ਸਾਰੀਆਂ ਸਬਜ਼ੀਆਂ ਜਿਹੜੀਆਂ ਪਾਣੀਆਂ। ਇਹ ਚਾਵਲ ਤੁਸੀਂ ਬੱਚਿਆਂ ਨੂੰ ਟਿਫਨ ਬਾਕਸ ਵਿੱਚ ਵੀ ਪਾ ਕੇ ਦੇ ਸਕਦੇ ਹੋ। ਤੇ ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਾਲ ਲੱਗਦੇ ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਜ਼ਰੂਰ ਕਲਿੱਕ ਕਰਿਓ ਮੇਰੀ ਆਈ ਹੋਈ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਾਉਣ ਦੇ ਲਈ। ਤੇ ਆਓ ਚਾਵਲ ਬਣਾਉਣਾ ਸ਼ੁਰੂ ਕਰਦੇ ਹਾਂ। ਚਾਵਲ ਬਣਾਉਣ ਦੇ ਲਈ ਇੱਥੇ ਮੈਂ ਕੁਝ ਸਬਜ਼ੀਆਂ ਲਈਆਂ। ਸਬਜ਼ੀਆਂ ਦੇ ਵਿੱਚੋਂ ਮੈਂ ਇੱਥੇ ਲਈਆਂ ਥੋੜ੍ਹੀਆਂ ਜਿਹੀਆਂ ਬੀਨਸ। ਬੀਨਸ ਨੂੰ ਮੈਂ ਧੋ ਕੇ ਕੱਟ ਲਿਆ ਛੋਟੇ ਛੋਟੇ ਟੁਕੜਿਆਂ ਦੇ ਵਿੱਚ। ਦੋ ਆਲੂ ਲਏ ਸੀ ਵੱਡੇ ਸਾਈਜ਼ ਦੇ, ਇਹਨਾਂ ਨੂੰ ਵੀ ਮੈਂ ਕੱਟ ਲਿਆ। ਅੱਧੀ ਕੁ ਕੌਲੀ ਹਰੇ ਮਟਰ ਲਏ ਆ, ਦੋ ਗਾਜਰਾਂ ਲਈਆਂ, ਸੇਮ ਆਲੂ ਵਾਂਗ ਮੈਂ ਗਾਜਰਾਂ ਵੀ ਜਿਹੜੀਆਂ ਵੀ ਕੱਟ ਕਰ ਲਈਆਂ। ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਕੋਈ ਵੀ ਸਬਜ਼ੀ ਜਿਹੜੀ ਹੈ ਲੈ ਸਕਦੇ ਹੋ। ਦੋ ਹਰੀਆਂ ਮਿਰਚਾਂ ਲਈਆਂ ਬਰੀਕ ਬਰੀਕ ਕੱਟੀਆਂ ਹੋਈਆਂ, ਇੱਕ ਟੁਕੜਾ ਅਦਰਕ ਦਾ ਲੰਬੀ ਲੰਬੀ ਸਲਾਈਸ 'ਚ ਕੱਟਿਆ ਹੋਇਆ, ਲਸਣ ਵੀ ਲੰਬੀ ਲੰਬੀ ਸਲਾਈਸ 'ਚ ਕੱਟਿਆ ਹੋਇਆ ਮੈਂ ਲਿਆ ਆ, ਪਿਆਜ਼ ਵੀ ਲੰਬੀ ਲੰਬੀ ਸਲਾਈਸ 'ਚ ਕੱਟਿਆ ਹੋਇਆ ਲਿਆ ਆ ਔਰ ਦੋ ਵੱਡੇ ਸਾਈਜ਼ ਦੇ ਟਮਾਟਰ ਲਏ ਆ, ਇਹਨਾਂ ਨੂੰ ਵੀ ਮੈਂ ਬਰੀਕ ਬਰੀਕ ਕੱਟ ਲਿਆ। ਇੱਕ ਗਲਾਸ ਮੈਂ ਚਾਵਲ ਲਏ ਆ, ਤੁਸੀਂ ਆਪਣੇ ਕੁਆਂਟਿਟੀ ਦੇ ਹਿਸਾਬ ਨਾਲ ਲੈਣੇ ਆ, ਜਿੰਨੇ ਵੀ ਤੁਹਾਨੂੰ ਜ਼ਰੂਰਤ ਹੈ ਤੁਸੀਂ ਉਨੇ ਹੀ ਚਾਵਲ ਲੈਣੇ ਆ। ਮੈਂ ਇੱਕ ਗਲਾਸ ਲਿਆ, ਇਹਨਾਂ ਨੂੰ ਧੋ ਕੇ ਪਾਣੀ ਵਿੱਚ ਪਾ ਦਿੱਤਾ। ਹੁਣ ਚੱਲਦੇ ਹਾਂ ਗੈਸ ਵੱਲ। ਗੈਸ ਦੇ ਉੱਤੇ ਮੈਂ ਕੁੱਕਰ ਰੱਖਿਆ ਕਿਉਂਕਿ ਇਹ ਚਾਵਲ ਆਪਾਂ ਕੁੱਕਰ ਵਿੱਚ ਬਣਾ ਰਹੇ ਹਾਂ ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ ਵੱਡੇ 2 ਤੋਂ 3 ਚਮਚ ਤੇਲ। ਤੁਸੀਂ ਜੋ ਵੀ ਕੁਕਿੰਗ ਆਇਲ ਖਾਂਦੇ ਹੋ ਜਾਂ ਫਿਰ ਤੁਸੀਂ ਘਿਓ ਦੇ ਵਿੱਚ ਵੀ ਇਹ ਚਾਵਲ ਜਿਹੜੇ ਆ ਬਣਾ ਸਕਦੇ ਹੋ। ਤੇਲ ਗਰਮ ਹੋ ਗਿਆ ਤੇ ਇਹਦੇ ਵਿੱਚ ਪਾਵਾਂਗੇ ਕੁਝ ਖੜੇ ਮਸਾਲੇ, ਜੀਰਾ, ਹਰੀ ਇਲਾਚੀ, ਲੌਂਗ, ਕਾਲੀ ਮਿਰਚ ਤੇ ਤੇਜ਼ ਪੱਤਾ। ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰਾਂਗੇ। ਇਹ ਫਰਾਈ ਹੋ ਗਏ ਤੇ ਇਹਦੇ ਵਿੱਚ ਪਾਵਾਂਗੇ ਹੁਣ ਲਸਣ ਜਿਹੜਾ ਆਪਾਂ ਕੱਟ ਕੇ ਰੱਖਿਆ ਹੋਇਆ। ਤੁਸੀਂ ਅਦਰਕ ਲਸਣ ਦਾ ਪੇਸਟ ਵੀ ਪਾ ਸਕਦੇ ਹੋ। ਲਸਣ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਕਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਿਆਜ਼ ਵੀ ਪਾ ਦੇਵਾਂਗੇ। ਔਰ ਪਿਆਜ਼ ਨੂੰ ਆਪਾਂ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦੇ। ਔਰ ਪਿਆਜ਼ ਦੇ ਜਿਹੜੇ ਲੱਛੇ ਆ ਇਹਨਾਂ ਨੂੰ ਆਪਾਂ ਖੋਲ੍ਹ ਲੈਣਾ ਤਾਂ ਕਿ ਸਾਰੇ ਪਿਆਜ਼ ਚੰਗੀ ਤਰ੍ਹਾਂ ਦੇ ਨਾਲ ਪੱਕ ਜਾਣ। ਪਿਆਜ਼ ਜਿਹੜੇ ਇਹ ਵੀ ਗੋਲਡਨ ਬਰਾਊਨ ਹੋ ਗਏ ਆ ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ ਤੇ ਨਾਲ ਹੀ ਹਰੀਆਂ ਮਿਰਚਾਂ ਪਾ ਦੇਵਾਂਗੇ। ਤੇ ਨਾਲ ਹੀ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਸਵਾਦ ਅਨੁਸਾਰ ਨਮਕ, ਜਿੰਨਾ ਵੀ ਤੁਸੀਂ ਖਾਂਦੇ ਹੋ ਉਸ ਹਿਸਾਬ ਨਾਲ ਨਮਕ ਜਿਹੜਾ ਇਹਦੇ ਵਿੱਚ ਪਾ ਲੈਣਾ। ਮੈਂ 1 ਚਮਚ ਨਮਕ ਜਿਹੜਾ ਇਹਦੇ ਵਿੱਚ ਪਾਇਆ ਤੇ ਨਮਕ ਪਾ ਕੇ ਆਪਾਂ ਹਲਕਾ ਜਿਹਾ ਪਕਾਵਾਂਗੇ ਟਮਾਟਰਾਂ ਨੂੰ, ਹਲਕਾ ਜਿਹਾ ਸੌਫਟ ਕਰਨਾ, ਚੰਗੀ ਤਰ੍ਹਾਂ ਮੈਂ ਨਹੀਂ ਪਕਾਉਂਦੀ ਹਾਂ ਟਮਾਟਰਾਂ ਨੂੰ। ਤੁਸੀਂ ਚਾਹੋ ਤਾਂ ਚੰਗੀ ਤਰ੍ਹਾਂ ਟਮਾਟਰ ਜਿਹੜੇ ਪਕਾ ਸਕਦੇ ਹੋ ਤੜਕੇ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਸਾਰੀਆਂ ਸਬਜ਼ੀਆਂ ਜਿਹੜੀਆਂ ਉਹ ਪਾ ਦੇਣੀਆਂ। ਤੁਸੀਂ ਗੋਭੀ ਜਾਂ ਮਸ਼ਰੂਮ ਵੀ ਇਹਦੇ ਵਿੱਚ ਪਾ ਸਕਦੇ ਹੋ, ਬਰੋਕਲੀ ਵੀ ਪਾ ਸਕਦੇ ਹੋ।
ਸਾਰੀਆਂ ਸਬਜ਼ੀਆਂ ਆਪਾਂ ਜਿਹੜੀਆਂ ਹੁਣ ਤੜਕੇ ਦੇ ਵਿੱਚ ਪਾ ਦਿੰਦੇ ਹਾਂ। ਸ਼ਿਮਲਾ ਮਿਰਚ, ਗੋਭੀ ਤੇ ਜਿਹੜੀ ਹੁੰਦੀ ਹੈ ਇਹ ਬਹੁਤ ਜਲਦੀ ਗਲ ਜਾਂਦੀ ਹੈ ਔਰ ਚਾਵਲ ਜਿਹੜੇ ਆ ਘੇਪਾ ਜਿਹੇ ਬਣ ਜਾਂਦੇ ਆ। ਇਸ ਕਾਰਨ ਮੈਂ ਸਬਜ਼ੀਆਂ ਉਹ ਲਈਆਂ ਜਿਨ੍ਹਾਂ ਦੇ ਨਾਲ ਚਾਵਲ ਜਿਹੜੇ ਥੋੜ੍ਹੇ ਖੜੇ ਖੜੇ ਬਣਨ, ਅੱਛੇ ਲੱਗਣ ਦੇਖਣ ਦੇ ਵਿੱਚ ਵੀ ਅਤੇ ਖਾਣ ਦੇ ਵਿੱਚ ਵੀ। ਹੁਣ ਤੜਕੇ ਦੇ ਵਿੱਚ ਸਾਰੀਆਂ ਸਬਜ਼ੀਆਂ ਜਿਹੜੀਆਂ ਮਿਕਸ ਕਰ ਦਿੱਤੀਆਂ ਅਤੇ ਹੁਣ ਆਪਾਂ ਜਿਹੜੇ ਚਾਵਲ ਆ ਇਹਨਾਂ ਦਾ ਪਾਣੀ ਕੱਢ ਕੇ ਇਹ ਵੀ ਇਹਦੇ ਨਾਲ ਹੀ ਪਾ ਦਿੰਦੇ ਹਾਂ ਔਰ ਇੱਦਾਂ ਹੀ ਖੁੱਲ੍ਹਾ ਛੱਡ ਕੇ ਚਾਵਲਾਂ ਨੂੰ ਹਿਲਾਉਂਦੇ ਹੋਏ ਆਪਾਂ 2 ਤੋਂ 3 ਮਿੰਟ ਤੱਕ ਤੜਕੇ ਦੇ ਵਿੱਚ ਸਬਜ਼ੀਆਂ ਦੇ ਵਿੱਚ ਪਕਾ ਲੈਣਾ। ਹਾਲੇ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਸਿਰਫ 2-3 ਮਿੰਟ ਲਈ ਮੀਡੀਅਮ ਫਲੇਮ ਦੇ ਉੱਤੇ ਚਾਵਲਾਂ ਨੂੰ ਪਕਾਉਣਾ ਮਿਕਸ ਕਰਕੇ ਸਬਜ਼ੀਆਂ ਦੇ ਨਾਲ। 2-3 ਮਿੰਟ ਹੋ ਗਏ ਚਾਵਲਾਂ ਨੂੰ ਪੱਕਦੇ ਹੋਏ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾਣੇ ਆ ਪਾਣੀ। ਜਿਹੜੇ ਮੇਰੇ ਚਾਵਲ ਹੈ ਮੈਂ ਜਿਹੜੇ ਬਣਾ ਰਹੀ ਹਾਂ ਇਹਦੇ ਵਿੱਚ ਡਬਲ ਪਾਣੀ ਮੈਂ ਪਾਉਂਦੀ ਹਾਂ, ਇਸ ਕਾਰਨ ਮੈਂ 1 ਗਲਾਸ ਚਾਵਲ ਲਏ ਸੀ ਅਤੇ 2 ਗਲਾਸ ਇਹਦੇ ਵਿੱਚ ਮੈਂ ਪਾਣੀ ਪਾ ਰਹੀ ਹਾਂ। ਤੁਸੀਂ ਆਪਣੇ ਚਾਵਲਾਂ ਦਾ ਹਿਸਾਬ ਦੇਖ ਲਿਓ ਕਿ ਕਿਸ ਤਰ੍ਹਾਂ ਦਾ ਜਿਹੜੇ ਚਾਵਲ ਹੈ ਕਿੰਨਾ ਪਾਣੀ ਜਿਹੜੇ ਅਬਜ਼ੋਰਬ ਕਰਦੇ ਆ। ਕੁਝ ਚਾਵਲ ਜਿਹੜੇ ਉਹ ਘੱਟ ਪਾਣੀ ਅਬਜ਼ੋਰਬ ਕਰਦੇ ਆ ਅਤੇ ਤੁਸੀਂ ਉਸ ਹਿਸਾਬ ਨਾਲ ਪਾਣੀ ਜਿਹੜਾ ਇਹਦੇ ਵਿੱਚ ਪਾ ਲੈਣਾ। ਹੁਣ ਪਾਣੀ ਨੂੰ ਆਪਾਂ ਸਾਰੀਆਂ ਚੀਜ਼ਾਂ ਦੇ ਵਿੱਚ ਮਿਕਸ ਕਰ ਦਿੱਤਾ ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ। ਛੋਟਾ ਅੱਧਾ ਚਮਚ ਦੇ ਕਰੀਬ ਮੈਂ ਇੱਥੇ ਗਰਮ ਮਸਾਲਾ ਇਹਦੇ ਵਿੱਚ ਪਾ ਦਿੱਤਾ। ਇਹਦੇ ਨਾਲ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਵੱਡਾ ਚਮਚ ਭਰ ਕੇ ਦੇਸੀ ਘਿਓ ਦਾ। ਇਹਦੇ ਨਾਲ ਚਾਵਲਾਂ ਦੇ ਵਿੱਚ ਸ਼ਾਈਨਿੰਗ ਆਉਂਦੀ ਔਰ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ ਚਾਵਲ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਜਿਹੜਾ ਬੰਦ ਕਰ ਦਿੰਦੇ ਹਾਂ ਤੇ ਹਾਈ ਫਲੇਮ 'ਤੇ ਆਪਾਂ ਇਹਨੂੰ 2 ਸੀਟੀਆਂ ਜਿਹੜੀਆਂ ਲਗਵਾ ਲੈਣੀਆਂ। 2 ਤੋਂ ਵੱਧ ਸੀਟੀਆਂ ਨਹੀਂ ਲਵਾਉਣੀਆਂ, ਸਿਰਫ 2 ਸੀਟੀਆਂ ਹਾਈ ਫਲੇਮ ਦੇ ਉੱਤੇ ਲਗਵਾ ਲੈਂਦੇ ਹਾਂ। 2 ਸੀਟੀਆਂ ਆ ਗਈਆਂ, ਗੈਸ ਬੰਦ ਕਰ ਦਿੰਦੇ ਹਾਂ ਤੇ ਕੁੱਕਰ ਨੂੰ ਠੰਡਾ ਹੋਣ ਦਿੰਦੇ ਹਾਂ ਜਦੋਂ ਤੱਕ ਇਹਦੀ ਭਾਫ ਨਹੀਂ ਨਿਕਲ ਜਾਂਦੀ ਉਦੋਂ ਤੱਕ। ਕੁੱਕਰ ਠੰਡਾ ਹੋ ਗਿਆ, ਇਹਦੀ ਭਾਫ ਆਪਣੇ ਆਪ ਨਿਕਲ ਗਈ ਹੈ ਸਾਰੀ। ਤੇ ਹੁਣ ਆਪਾਂ ਢੱਕਣ ਖੋਲ੍ਹ ਕੇ ਚਾਵਲ ਦੇਖ ਲੈਂਦੇ ਹਾਂ। ਦੇਖੋ ਤੁਸੀਂ ਚਾਵਲ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ, ਬਹੁਤ ਹੀ ਜ਼ਿਆਦਾ ਟੇਸਟੀ ਚਾਵਲ ਬਣ ਕੇ ਤਿਆਰ ਹੋਏ ਆ। ਦੇਖਣ ਦੇ ਵਿੱਚ ਹੀ ਕਿੰਨੇ ਵਧੀਆ ਲੱਗ ਰਹੇ ਆ, ਜਿੰਨੇ ਵਧੀਆ ਦੇਖਣ 'ਚ ਲੱਗ ਰਹੇ ਆ ਉਨੇ ਹੀ ਵਧੀਆ ਖਾਣ ਵਿੱਚ ਬਣ ਕੇ ਤਿਆਰ ਹੋਏ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ। ਹਰਾ ਧਨੀਆ ਪਾ ਕੇ ਇਹਨਾਂ ਨੂੰ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ ਦੇ ਨਾਲ ਤੇ ਗਰਮਾ ਗਰਮ ਚਾਵਲ ਸਰਵ ਕਰ ਲਵਾਂਗੇ। ਤੁਸੀਂ ਆਪਣੇ ਘਰ ਨਮਕੀਨ ਚਾਵਲ ਕਿਵੇਂ ਬਣਾ ਕੇ ਤਿਆਰ ਕਰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਰਦੀਆਂ ਦਾ ਸੀਜ਼ਨ ਹੈ, ਤਾਜ਼ੀਆਂ ਤਾਜ਼ੀਆਂ ਹਰੀਆਂ ਹਰੀਆਂ ਸਬਜ਼ੀਆਂ ਮਾਰਕੀਟ ਦੇ ਵਿੱਚ ਆ ਰਹੀਆਂ ਤੇ ਸਬਜ਼ੀਆਂ ਵਾਲੇ ਚਾਵਲ ਜਿਹੜੇ ਖਾਣ ਵਿੱਚ ਬਹੁਤ ਹੀ ਟੇਸਟੀ ਵੀ ਜਿਹੜੇ ਲੱਗਦੇ ਆ।
ਚਾਵਲ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਏ ਆ ਤੇ ਹੁਣ ਇਹਨਾਂ ਨੂੰ ਆਪਾਂ ਪਲੇਟ ਦੇ ਵਿੱਚ ਸਰਵ ਕਰ ਲੈਂਦੇ ਹਾਂ। ਦੇਖੋ ਤੁਸੀਂ ਚਾਵਲ ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ, ਕਲਰ ਦੇਖੋ ਕਿੰਨਾ ਵਧੀਆ ਆਇਆ ਚਾਵਲਾਂ ਦਾ ਔਰ ਸਬਜ਼ੀਆਂ ਵਿੱਚ ਕਿੰਨੀਆਂ ਵਧੀਆ ਲੱਗ ਰਹੀਆਂ ਦੇਖਣ ਦੇ ਵਿੱਚ। ਤੁਹਾਨੂੰ ਚਾਵਲ ਬਣਾਉਣ ਦਾ ਮੇਰਾ ਇਹ ਤਰੀਕਾ ਕਿਵੇਂ ਲੱਗਿਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹਾ ਜਿਹਾ ਵੀ ਚੰਗਾ ਲੱਗਾ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਾਲ ਲੱਗਦੇ ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਜ਼ਰੂਰ ਕਲਿੱਕ ਕਰਿਆ ਕਰੋ ਮੇਰੀ ਆਈ ਹੋਈ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਾਉਣ ਦੇ ਲਈ। ਇਹ ਬਿਲਕੁਲ ਫ੍ਰੀ ਹੈ। ਚਾਵਲ ਆਪਾਂ ਪਲੇਟ ਦੇ ਵਿੱਚ ਸਰਵ ਕਰ ਲਿਆ, ਹਰੇ ਧਨੀਏ ਦੇ ਨਾਲ ਗਾਰਨਿਸ਼ ਕਰ ਦਿੰਦੇ ਹਾਂ। ਇਹਦੇ ਉੱਤੇ ਲਗਾ ਦਿੰਦੇ ਹਾਂ ਦੋ ਲੱਛੇ ਪਿਆਜ਼ ਦੇ, ਤਾਂ ਕਿ ਦੇਖਣ ਦੇ ਵਿੱਚ ਇਹ ਵਧੀਆ ਲੱਗਣ। ਤੇ ਬਸ ਇੱਦਾਂ ਦੀ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।